ਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣੇ ਦਿਨ ਦੀ ਸ਼ੁਰੂਆਤ ਆ ਜਿਹੜੀ ਉਹ ਹੋ ਚੁੱਕੀ ਆ ਤੇ ਮਾਰਨਿੰਗ ਦੇ ਵੱਜ ਗਏ ਆ ਸਾਢੇ ਚਾਰ। ਤੇ ਰਾਤ ਤੁਹਾਨੂੰ ਪਤਾ ਹੀ ਆਪਾਂ ਕਣਕ ਵਢਾਈ ਸੀ, ਸੇਮ ਕੱਪੜੇ ਆ, ਉਹੀ ਹਾਲ ਆ। ਤੇ ਹੁਣ ਆਪਾਂ ਚਲਾਉਣਾ ਟਿਊਬਵੈੱਲ, ਸੋ ਆਪਾਂ ਚੱਲੇ ਉੱਧਰ ਕਿਉਂਕਿ ਪੰਜ ਸਾਢੇ ਕੁ ਪੰਜ ਵਜੇ ਪਾਣੀ ਵੱਢਣਾ, ਸੋ ਪਹਿਲਾਂ ਚਲਾਉਣਾ ਪੈਣਾ। ਹੁਣ ਕਰਦੇ ਆਪਾਂ ਉਹਦੀ ਤਿਆਰੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਸਾਰਿਆਂ ਨੂੰ। ਓ ਚਾਹੇ ਤੇ ਉਹ ਬਾਈਕ ਟਰੈਕਟਰ ਤੇ ਟਿਊਬਵੈੱਲ ਤੇ ਹੌਲੀ ਹੌਲੀ ਚਲਾਏ।
ਲਾਈਟ ਹੁਣੇ ਆਈ ਹੈ?
ਹਾਂ, ਨਹੀਂ
ਲਾਈਟ ਪਿੰਡ ਤਾਂ ਹੈ ਹੀ ਨਹੀਂ ਰਾਤ ਦੀ।
ਰਾਤ ਆ ਗਈ ਸੀਗੀ ਆਪਣੇ ਤਕਰੀਬਨ ਸਾਢੇ ਕੁ ਬਾਰਾਂ ਵਜੇ।
ਲਾਈਟ ਹੈ ਹੀ ਨਹੀਂ ਪਿੰਡ ਦਾ ਫਿਰ, ਸਾਰੇ ਪਿੰਡ 'ਚ ਹੀ ਹੈ ਨਹੀਂ ਗੀ।
ਕਹਿੰਦੇ ਖੰਭਾ ਖੁੰਭਾ ਟੁੱਟਿਆ ਕੋਈ।
ਯਾਰ ਪਿੰਡ ਤਾਂ ਖੰਭਾ ਟੁੱਟਿਆ, ਲਾਈਟ ਸਾਰੇ ਪਿੰਡ 'ਚ ਹੀ ਹੈ ਨਹੀਂ, ਸਾਰੇ 'ਚ ਹੀ
ਇੱਕ ਮਿੰਟ,
ਲਾਈਟ। ਉਹ ਮੈਨੂੰ ਤਾਂ ਲੱਗਦਾ ਰਾਤ ਨੂੰ ਗਈ ਟਾਈਮ ਸਿਰ ਦੀ ਹੈਗੀ।
ਰਾਤ ਹੋ ਗਈ ਵੀ ਸੀ ਗਿਆਰਾਂ ਸਾਢੇ ਕੁ ਦਸ ਵਜੇ ਚਲੀ ਗਈ ਸੀ।
ਕਿੰਨੇ ਵਜੇ ਵੱਢੀ ਕਣਕ ਇਹਨਾਂ ਨੇ?
ਲੋ ਜੀ ਦੋਸਤੋ, ਪਾਣੀ ਪਾਤਾ ਤੇ ਹੁਣ ਚਲਾ ਕੇ ਦੇ ਰਹੇ ਆ। ਚੱਕ ਲਾ ਸ਼ੇਰ ਮੇਰਿਆ। ਚਲੋ ਜੀ, ਓਕੇ ਆ। ਇਹ ਨਹਿਰ ਦਾ ਪਾਣੀ ਆ ਰਿਹਾ, ਇਹ ਆਪਣੇ ਟਿਊਬਵੈੱਲ ਦਾ ਵਿੱਚ ਐਡ ਹੋ ਜਾਊਗਾ ਤੇ ਚਲੋ ਪਾਣੀ ਦੀ ਜਿਹੜੀ ਕੁਆਂਟੀਟੀ ਆ ਵੱਧ ਜਾਂਦੀ ਆ। ਹਾਂਜੀ, ਆ Emmy ਸਾਹਿਬ ਖੜੇ ਨੇ। Emmy ਸਾਹਿਬ, ਓ Emmy, ਗੁੱਡ ਮਾਰਨਿੰਗ। ਇਹ ਵੀ ਨੀਂਦ ਵਾਲਾ, ਨੀਂਦ ਵਾਲੀ ਮਾਰਨਿੰਗ ਹੋ ਗਈ। ਰਿੰਕੂ ਚਾਹ ਵੀਰੇ, ਚੱਲ ਥੋੜੀ ਜਿਹੀ ਹੋਰ ਪੀ ਲਾ,
ਮੈਂ ਕਹਿੰਦਾ ਪਾਣੀ ਬਾਕੀ ਦਾ ਕਿਤੇ ਵੱਧਿਆ ਹੋਇਆ।
ਤੇ ਨਾਲ ਹੀ ਆ ਜਾਂਦੀ ਤਾਂ ਉਹਨੂੰ ਵੀ ਪਿਆ ਦੀ। ਆਹੋ ਦੋਨੇ ਪੀ ਲਿਓ, ਉਧਰ ਆ ਜਾਂਗੇ, ਉਧਰ ਹੀ ਚੱਕ ਲਿਆਵਾਂਗੇ।
ਮੈਂ ਨਹੀਂ ਲੈ ਤੇ ਮੈਂ ਸਾਢੇ ਪੰਜ ਪਾਣੀ ਵੱਢੂੰਗਾ, ਪਾਣੀ ਮੈਂ ਵੱਢ ਕੇ ਲੈ ਜਾਊਂਗਾ।
ਠੀਕ ਆ, ਬਸ ਆ ਗਏ ਅਸੀਂ ਵੀ ਚਾਹ ਪੀ ਕੇ ਤੇਰੇ ਕੋਲੇ ਆ ਗਏ।
ਆਉ ਇੱਧਰ ਭਲਾ ਨਾ ਆਈ, ਛੇ ਵਜੇ ਲਾਈਟ ਆਉਂਦੇ ਸਰ ਮੋਟਰਾਂ ਚਲਾ ਕੇ ਆਈ।
ਠੀਕ ਆ, ਚੱਲ ਠੀਕ ਆ, ਮੋਟਰਾਂ ਚਲਾ ਕੇ
ਪਾਣੀ ਤਾਂ ਸਾਢੇ ਪੰਜ ਵਜੇ ਵੱਢਿਆ, ਛੇ ਵਜੇ ਨੂੰ ਖੇਤ ਜਾਊਗਾ, ਉੱਥੇ ਮੈਂ ਸਾਂਭ ਲੂਗਾ।
ਬਸ ਠੀਕ ਆ,
ਛੇ ਵਜੇ ਮੋਟਰਾਂ ਚਲਾ ਕੇ ਆਈ, ਦੋਨੇ ਮੋਟਰਾਂ ਚਲਾ ਕੇ ਜਦੋਂ ਪਾਣੀ ਇੱਥੇ ਆ ਕੇ ਜੇ ਤਾਂ ਖਾਲਾ ਤਰਦਾ ਆਇਆ ਇਹਨੂੰ ਬੰਦ ਕਰਾਈ, ਨਹੀਂ ਤਾਂ ਮਾੜੀ ਰੇਸ ਘਟਾ ਜਾਈ ਇਹਦੀ।
ਬਸ ਠੀਕ ਆ, ਠੀਕ ਆ, ਠੀਕ ਆ, ਬਸ ਠੀਕ ਆ।
ਪਾਣੀ ਆਇਆ ਵੀ ਤਰਦਨ ਤਰਨ ਦਾ ਫਾਇਦਾ ਕੀ ਹੈ ਫਿਰ ਗਾਂਹ ਤਰੂਗਾ।
ਨਹੀਂ ਨਹੀਂ, ਫਿਰ ਆਪਣੇ ਵੀ ਟੁੱਟੀ ਜਾਊਗਾ ਗਾਂ।
ਤੇ ਉਹ ਬਲਵਿੰਦਰ ਨੂੰ ਕਿਹਾ ਵੀ ਸਾਢੇ ਸੱਤ।
ਲੋ ਜੀ ਦੋਸਤੋ, ਬੋਰ ਗਿਆ ਚੱਲ ਤੇ ਹੁਣ ਆਪਾਂ ਗਿੱਲਾ ਗਿਆ ਨਹੀਂ, ਚੱਲ ਚੱਲ। ਵੇਖੋ Emmy ਦਾ ਸਟਾਈਲ, ਢੋਲਕੀ ਮਾਸਟਰ ਚੱਲੇ ਨੇ ਹੁਣ ਸਾਜ਼ ਜਮਾ ਕਰਾਉਣ।
ਚਲੋ ਕੋਚ ਸਾਹਿਬ ਮੂਹਰੇ ਹੋ ਜਾ ਕਰਾਂ।
ਮੇਰਾ ਇਹ
ਮੈਨੂੰ ਲੱਗਦਾ ਇਹ ਜਵਾਰ ਇੰਨੀ ਟਰੈਕਟਰ ਨੇ ਨਹੀਂ ਮਿੱਧੀ ਜਿੰਨੀ ਆਪਾਂ ਮਿੱਧ ਨਹੀਂ ਗੇੜ ਲਾ ਲਾ ਕੇ। ਲੋ ਜੀ ਦੋਸਤੋ, ਸਾਡੀ ਮਾਰਨਿੰਗ ਹੋ ਗਈ ਆ ਸੁੱਖ ਨਾਲ।
ਕਾਹਦੇ ਮਾਰਨਿੰਗ
ਆਹ ਕਾਹਦੀ ਬਾਤ ਨਹੀਂ ਆ, ਚਾਹ ਹੀ ਨਹੀਂ ਮਿਲੀ ਬਿਸਕੁਟਾਂ ਨਾਲ ਅੱਜ। ਚੱਲ ਕੋਈ ਨੀ, ਬਿਸਕੁਟ ਤੈਨੂੰ ਹੋਰ ਸਹੀ ਯਾਰ। ਗਲਤੀ ਕੀਤੀ ਰਾਤ ਆਪਾਂ ਨਾ ਇੱਥੇ ਸੌ ਜਾਂਦੇ ਟਿਊਬਵੈੱਲ ਤੇ, ਟਿਊਬਵੈੱਲ ਤੇ ਸੌ ਜਾਂਦੇ ਜਾਂ ਇਸ ਤੇ ਪੈ ਜਾਂਦੇ ਪਰਾਲੀ ਤੇ। ਉਹ ਕਿੰਨੀ ਵਧੀਆ ਪੋਲੀ ਪੋਲੀ ਆ।
ਹਾਂ ਤਾਂ ਘੰਟਾ ਇਹਦੇ ਚ ਕਾਹਦਾ ਸੌਂ ਹੁਣ ਸਾਰਾ।
ਘੰਟੇ 'ਚ ਨੀਂਦ ਕਿੱਥੇ ਨੇ? ਮੈਂ ਤਾਂ ਤਿੰਨ ਚਾਰ ਵਾਰੀ ਉੱਠ ਕੇ ਟਾਈਮ ਹੀ ਦੇਖ ਲਿਆ, ਮੈਂ ਕਿਹਾ ਸੁੱਤੇ ਨਾ ਰਹਿ ਜਾਈਏ। ਕਿਉਂ ਗੱਲ ਫੇਰ ਹੋਈ, ਇਹਨੇ ਆਵਾਜ਼ਾਂ ਮਾਰੀ ਜਾਣੀਆਂ ਸੀ ਬਾਹਰ ਬਾਈ ਨੇ, ਫਿਰ ਤੇਰੇ ਫੁੱਫੜ ਨੇ ਵੀ ਮਾਰਨੀਆਂ ਦੀਆਂ। ਉੱਠ ਵੜੋ ਯਾਰ, ਪਤਾ ਨਹੀਂ ਤੁਹਾਨੂੰ ਮੈਂ ਲਿਆ ਮੁੰਡਿਆ ਦੇ ਦੇ ਬਾਲਟੀ।
ਲੈ ਮੈਂ ਸਕੂਟਰ ਅੰਦਰ ਲੈ।
ਚਲੋ ਠੀਕ ਹੈ ਦੋਸਤੋ, ਅਸੀਂ ਵੀ ਪੀ ਲਈ ਹੁਣ ਚਾਹ ਚੂ ਤੇ ਫਿਰ ਚੱਲਦੇ ਹਾਂ ਉੱਧਰ ਬਾਈ ਜੀ ਹੋਰਾਂ ਕੋਲੇ। ਮਿਲਦੇ ਤੁਹਾਨੂੰ ਬ੍ਰੇਕ। ਉਹ ਤੁਹਾਡੀ ਸਰੂਟ ਬਾਲਟੀ ਨਾਲ ਵੱਜ ਗਿਆ ਸੀਗਾ। ਤੋ ਤੇ ਆਪਾਂ ਹੁਣ ਚੱਲੇ ਸੀਗੇ ਖੇਤ ਨੂੰ ਦੁਬਾਰਾ, ਘਰ ਹੀ ਆਏ ਸੀਗੇ ਚਾਹ ਚੂਹ ਪੀ ਕੇ। ਮੇਰੀ ਯਾਰ ਅੱਖ 'ਚ ਕੁਛ ਪੈ ਗਿਆ, ਅੱਖ ਆਈ ਨਾ ਭਲਵਾਨ ਦੇ ਗੋਡੇ ਵਰਗੀ ਹੋਈ।
ਨਹੀਂ, ਉਹਦੇ ਕਰਕੇ ਹੋਇਆ ਵਾ, ਨੀਂਦ ਕਰਕੇ।
ਮ ਨਹੀਂ ਨੀਂਦ ਕਰਕੇ ਨਹੀਂ, ਇਹ 'ਚ ਪਿਆ ਕੁਛ, ਮਛਲੀ ਜਿਹੀ ਪੈ ਗਈ ਸੀਗੀ, ਉਹ ਮਸਲਿਆ ਨਾ ਤੇ ਸੁੱਜ ਗਈ। ਨੀਂਦ ਤਾਂ ਫਿਰ ਹੈਗੀ ਆ, ਹੁਣ ਨੀਂਦ ਤਾਂ ਆਪਾਂ ਜਮਾਂ ਹੀ ਨਹੀਂ ਸੁੱਤੇ ਗੇ। ਤੇ ਚਲੋ ਠੀਕ ਹੈ ਦੋਸਤੋ, ਜਾ ਕੇ ਮਿਲਦੇ ਹਾਂ ਦੁਬਾਰੇ ਖੇਤੋਂ।
ਉਹ ਹਾਲ ਕੱਪੜਿਆਂ ਦਾ, ਵਾਹਨ ਦਾ। ਤੇ ਹੁਣ ਜਿਹੜੀ ਵਾਪਸੀ ਆਪਣੀ, ਗਰਮੀ ਵਾਕਈ ਹੋ ਗਈ ਆ, ਅੱਠ ਨੌ ਵਜੇ ਪੂਰੀ ਗਰਮੀ ਆ। ਤੇ ਚਲੋ ਠੀਕ ਆ ਦੋਸਤੋ, ਮਿਲਦੇ ਆ ਹੁਣ ਤੁਹਾਨੂੰ ਘਰ ਪਹੁੰਚ ਕੇ, ਤੇ ਜਾ ਕੇ ਪਹਿਲਾਂ ਮੰਡੀ ਵਾਲਾ ਕੰਮ ਕਰੀਏ, ਫਿਰ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ। ਲੋ ਜੀ ਦੋਸਤੋ, ਆਪਾਂ ਕਣਕ ਦੀ ਟਰਾਲੀ ਲੈ ਕੇ ਚੱਲ ਪਏ ਸੀ ਮੰਡੀ ਨੂੰ, ਤੇ ਮੈਂ ਤੁਹਾਨੂੰ ਦਿਖਦੀ ਕੋਈ ਨਹੀਂ, ਪਿੱਛੇ ਟਰਾਲੀ ਆ ਆਪਣੀ। ਤੇ ਬਾਕੀ ਤੁਹਾਨੂੰ ਮਿਲਦੇ ਆ ਪਹੁੰਚ ਕੇ। ਮੇਰੇ ਖੇਤਾਂ ਵਾਲੇ ਰਾਹ ਦੇਖ ਲਓ, ਕੱਚੇ ਪੱਕੇ ਕਣਕਾਂ ਖੜੀਆਂ ਨੇ, ਇਹ ਨਹਿਰਾਂ ਨਾਲ ਪਾਣੀ ਦੀਆਂ। ਤੇ ਮੇਰੇ ਹਾਲ ਦੇਖ ਲਓ ਕੱਪੜਿਆਂ ਦੇ, ਸ਼ਕਲ ਤਾਂ ਖਰਾਬ ਹੋਈ ਪਈ ਆ। ਚਲੋ ਠੀਕ ਆ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਪਹੁੰਚ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਆ ਦੁਪਹਿਰ ਵਾਲੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰਾਤ ਆਪਣੇ ਕੰਬਾਈਨ ਚੱਲ ਰਹੀ ਸੀਗੀ ਤੇ ਸਵੇਰੇ ਆਪਾਂ ਲਾ ਰਹੇ ਸੀ ਪਾਣੀ। ਤੇ ਇਹੀ ਵਲੋਗ ਦੀ ਅੱਗੇ ਸਟਾਰਟਿੰਗ ਕਰਤੀ ਅੱਜ ਆਪਾਂ, ਕਿਉਂਕਿ ਰੂਟੀਨ ਬਹੁਤ ਬਿਜੀ ਆ, ਹੱਦੋਂ ਵੱਧ ਬਿਜੀ ਚੱਲ ਗਿਆ। ਦੇਖੋ ਰਾਤ ਤਿੰਨ ਵਜੇ ਕੰਬਾਈਨ ਤੋਂ ਫਰੀ ਹੋਏ, ਸਾਢੇ ਚਾਰ ਵਜੇ ਪਾਣੀ ਲਾਉਣ ਲੱਗ ਗਏ, ਸੱਤ ਵਜੇ ਕਾਲ ਆਈ ਮਾਮਾ ਜੀ ਦੀ ਕਿ ਨਾਨਾ ਜੀ ਨੂੰ ਜਿਹੜੀ ਹਾਰਟ ਦੀ ਪ੍ਰੋਬਲਮ ਆ ਉਹ ਫਿਰ ਆ ਗਈ, ਵੀ ਕੱਲ੍ਹ ਉਹਨਾਂ ਦਾ ਕਿਤੇ ਜ਼ੋਰ ਲੱਗ ਗਿਆ, ਸੋ ਉਹਨਾਂ ਨੂੰ ਪ੍ਰੋਬਲਮ ਆ ਗਈ ਕਿ ਜੋ ਡਾਕਟਰ ਨੇ ਦੱਸਿਆ ਉਹ ਕਹਿੰਦੇ ਵੀ ਜਿਹੜੇ ਤੁਸੀਂ ਸਟੰਟ ਪਵਾਏ ਸੀ ਉਹਨਾਂ ਦੀ ਜਿਹੜੀ ਲੋਕੇਸ਼ਨ ਆ ਉਹ ਚੇਂਜ ਹੋ ਗਈ, ਮਤਲਬ ਸਟੰਟ ਆ ਜਿਹੜੇ ਉਹ ਹਿੱਲ ਗਏ ਨੇ। ਸੋ ਇੱਕ ਵਾਰੀ ਮਾਰਨਿੰਗ ਫਸਟ ਏਡ ਲਈ ਆ ਤੇ ਹੁਣ ਜਿਹੜੇ ਲੋਕਲ ਡਾਕਟਰ ਸੀ ਉਹਨਾਂ ਨੇ ਮਨਾ ਕਰਤਾ, ਉਹ ਕਹਿੰਦੇ ਤੁਹਾਡਾ ਜਿਹੜਾ ਟਰੀਟਮੈਂਟ ਆ ਉਹ ਪੀਜੀਆਈ ਤੋਂ ਹੋਇਆ, ਸੋ ਤੁਸੀਂ ਪੀਜੀਆਈ ਜਾਓ। ਸੋ ਇਸੇ ਮੁਸ਼ੱਕਤ ਦੇ ਵਿੱਚ, ਕਿਉਂਕਿ ਮੇਰੀ ਕਣਕ ਦੀ ਟਰਾਲੀ ਸੁੱਟਣ ਵਾਲੀ ਪਈ ਸੀ ਮੰਡੀ ਦੇ ਵਿੱਚ ਸਵੇਰੇ, ਕਿਉਂਕਿ ਫਿਰ ਘਰੇ ਕੋਈ ਹੋਣਾ ਨਹੀਂ ਸੀਗਾ। ਸੋ ਜਿਹੜੇ ਇਹ ਕੰਮ ਸਾਰੇ ਕਰਕੇ ਹੁਣ ਤਕਰੀਬਨ ਦੋ ਵੱਜ ਗਏ ਆ ਤੇ ਮੈਂ ਮੁਕਤਸਰ ਪਹੁੰਚ ਚੁੱਕਿਆ ਆਪਣੇ ਨਾਨਕਿਆਂ ਦੇ ਕੋਲੇ। ਤੇ ਇੱਥੋਂ ਮਾਮਾ ਜੀ ਨੂੰ ਤੇ ਨਾਨਾ ਜੀ ਨੂੰ ਨਾਲ ਲੈ ਕੇ ਤੇ ਅਸੀਂ ਫਿਰ ਨਿਕਲਾਂਗੇ ਚੰਡੀਗੜ੍ਹ ਲਈ।
ਸੋ ਮਿਲਦੇ ਹਾਂ ਤੁਹਾਨੂੰ ਨਾਨਾ ਜੀ ਹੋਰਾਂ ਦੇ ਘਰ ਜਾ ਕੇ। ਹਾਂਜੀ ਮਿੱਤਰ ਪਿਆਰਿਓ, ਤੇ ਅਸੀਂ ਹੁਣ ਨਾਨਕਿਆਂ ਤੋਂ ਚੱਲ ਪਏ ਸੀਗੇ ਤੇ ਨਾਨਾ ਜੀ ਨੂੰ ਲੈ ਲਿਆ ਸੀ ਨਾਲ। ਨਾਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਤੇ ਪਿੱਛੇ ਮੇਰੇ ਮਾਮਾ ਜੀ ਪਹਿਲੀ ਵਾਰੀ ਵਲੌਗ ਚ ਆਏ ਨੇ, ਦੇਖ ਲਓ ਚੰਗੀ ਤਰ੍ਹਾਂ। ਤੇ ਅਸੀਂ ਹੁਣ ਚੱਲੇ ਹਾਂ ਜੀ ਪੀਜੀਆਈ ਚੰਡੀਗੜ੍ਹ। ਨਾਨਾ ਜੀ ਦਾ ਸਿਹਤ ਤੁਹਾਨੂੰ ਦੱਸਿਆ ਸੀ ਵੀ ਥੋੜ੍ਹੀ ਜਿਹੀ ਡਾਊਨ ਹੋ ਗਈ ਸੀਗੀ, ਤੇ ਮਿਲਦੇ ਹਾਂ ਤੁਹਾਨੂੰ ਰਾਹ ਦੇ ਵਿੱਚ। ਹਾਂਜੀ ਮਿੱਤਰੋ, ਪਹੁੰਚ ਗਏ ਰਜਵਾੜਾ ਢਾਬੇ ਤੇ ਸੰਗਰੂਰ ਕੋਲੇ, ਤੇ ਪਿੱਛੇ ਸਾਡੇ ਮਾਮਾ ਜੀ। ਤੇ
ਕਿਵੇਂ?
ਠੀਕ ਹੋ? ਲੋ ਵੀ ਦੋਸਤੋ, ਸਾਡਾ ਖਾਣ ਪੀਣ ਦਾ ਪ੍ਰੋਗਰਾਮ ਆ ਗਿਆ। ਮੈਂ ਤੇ ਮਾਮਾ ਜੀ ਲੈ ਰਹੇ ਹਾਂ ਚੀਜ਼ ਚਿੱਲੀ, ਨਾਨਾ ਜੀ ਦਾ ਚਾਹ ਦੇ ਨਾਲ ਮਟਰ। ਸਾਹਿਬ ਦੇ ਮਟਰੋਂ ਮਟਰ ਹੀ ਹੋਏ ਪਏ ਨੇ। ਆ ਬਾਈ ਬਹੁਤ ਚਿਰ ਦਾ ਰਜਵਾੜੇ ਢਾਬੇ ਤੇ,
ਸਤਿ ਸ੍ਰੀ ਅਕਾਲ।
ਇਹ ਇਦਾਂ ਹੀ ਖੁਸ਼ ਹੋ ਕੇ ਮਿਲਦਾ ਹਰੇਕ ਵਾਰੀ ਸਾਨੂੰ। ਤੇ ਚਲੋ ਠੀਕ ਆ ਦੋਸਤੋ, ਖਾ ਲਈਏ, ਫਿਰ ਖਾ ਕੇ ਨਿਕਲ ਗਏ। ਅਜੇ ਅੱਧ ਚ ਪਹੁੰਚੇ ਆ ਅਸੀਂ, ਅਜੇ ਮਗਰ ਡੇਢ ਸੌ ਕਿਲੋਮੀਟਰ ਪਿਆ।
ਹਾਂ,
ਕਿਉਂ ਬਾਈ?
ਅੱਧ ਰਹਿ ਗਿਆ ਬਸ,
ਹੋਰ ਇੱਕ ਵਾਰੀ ਹੋਰ ਚੀਜ਼ ਚਿੱਲੀ ਖਾ ਲਈ ਤਾਂ ਪਹੁੰਚ ਜਾ
ਪਹੁੰਚ ਜਾਂਗੇ ਅੰਮ੍ਰਿਤਸਰ।
ਅੰਮ੍ਰਿਤਸਰ। ਚਲੋ ਠੀਕ ਆ ਮਿੱਤਰ ਪਿਆਰਿਓ, ਮਿਲਦੇ ਆ ਬ੍ਰੇਕ ਤੋਂ ਬਾਅਦ। ਹਾਂਜੀ ਦੋਸਤੋ, ਤੇ ਅਸੀਂ ਹੁਣ ਚੱਲ ਪਏ ਹਾਂ ਜੀ ਵਾਪਸ ਆਪਦੇ ਵਤਨਾਂ ਨੂੰ। ਬਾਬਾ ਆਪਣੇ ਪਿੱਛੇ ਖੜਾ, ਬਾਬੇ ਨੂੰ ਥੱਲੇ ਨਾ ਦਿਓ ਆਦੀ ਭਰਾਵਾ, ਤੇਰੇ ਵਰਗਾ ਬਾਬਾ ਸਾਨੂੰ ਮਿਲਣਾ ਵੀ ਨਹੀਂ।
ਹਾਂ, ਗੱਡੀ ਬੈਕ ਕਰਾ ਰਿਹਾ ਬਾਬਾ।
ਹਾਂ, ਵਧੀਆ ਬੰਦਾ ਬਾਬਾ। ਹਾਂਜੀ ਦੋਸਤੋ, ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਐਨ ਅੱਜ ਸਾਡਾ ਚੰਡੀਗੜ੍ਹ ਹੈਗਾ ਤੀਜਾ ਦਿਨ, ਤੇ ਤੁਸੀਂ ਸਾਰੇ ਪੁੱਛ ਰਹੇ ਸੀ ਵੀ ਨਾਨਾ ਜੀ ਨੂੰ ਕੀ ਹੋਇਆ। ਨਾਨਾ ਜੀ ਦੇ ਆਪਾਂ ਇੱਕ ਸੌਰੀ ਲਾਸਟ ਈਅਰ ਸਟੰਟ ਪਵਾਏ ਸੀ, ਦੋ ਤਿੰਨ ਮਹੀਨੇ ਪੈ ਹੋ ਗਏ। ਸੋ ਦੋ ਕੁ ਦਿਨ ਪਹਿਲਾਂ ਨਾਨਾ ਜੀ ਨੂੰ ਪ੍ਰੋਬਲਮ ਆ ਗਈ ਚੈਸਟ ਪੇਨ ਦੀ ਜ਼ਿਆਦਾ। ਸੋ that's why ਆਪਾਂ ਪਰਸੋਂ ਰਾਤ ਨੂੰ, ਤਰੀਕ ਹੋਣੀ ਉਸ ਦਿਨ I think ਛੱਬੀ ਛੱਬੀ ਦੀ ਰਾਤ ਨੂੰ ਅਸੀਂ ਮੋਹਾਲੀ ਆ ਗਏ ਸੀ। ਉੱਥੇ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਉੱਥੇ ਰੁਕੇ ਸੀਗੇ। ਐਂਡ ਅਸੀਂ ਸਤਾਈ ਨੂੰ ਕੱਲ੍ਹ ਤਕਰੀਬਨ ਗਏ ਸੀਗੇ ਪੀਜੀਆਈ, ਤੇ ਉਹਨਾਂ ਨੇ ਦੋ ਚਾਰ ਟੈਸਟ ਕੀਤੇ, ਉਸ ਤੋਂ ਬਾਅਦ ਉਹਨਾਂ ਨੇ ਐਡਮਿਟ ਕਰ ਲਿਆ ਕਿ ਸਰਵੇ ਕਰਦੇ ਹਾਂ ਬੋਡੀ ਦਾ ਦੋ ਤਿੰਨ ਦਿਨ, ਤੇ ਮੰਗਲਵਾਰ ਦੀ ਕੋਈ ਟਰੀਟਮੈਂਟ ਸ਼ੁਰੂ ਕਰਨਗੇ। ਸੋ ਰਾਤ ਮੈਂ ਗੁਰਦੁਆਰਾ ਸਾਹਿਬ ਦਾ ਰੂਮ ਹੈ, ਸੋ ਮੈਂ ਇੱਥੇ ਆ ਗਿਆ ਸੀਗਾ ਕਿਉਂਕਿ ਮੇਰੀ ਰੈਸਟ ਜ਼ਰੂਰੀ ਸੀ, ਮੈਂ ਦੋ ਦਿਨ ਤੋਂ ਸੁੱਤਾ ਨਹੀਂ ਸੀਗਾ ਕੰਟੀਨਿਊ। ਸੋ ਹੁਣ ਮੈਂ ਰੈਡੀ ਹੋ ਗਿਆ ਸੀ, ਦੁਪਹਿਰ ਦਾ ਇੱਕ ਵੱਜ ਗਿਆ, ਤੇ ਹੁਣ ਮੈਂ ਚੱਲਿਆ ਹੋਸਪਿਟਲ।
ਐਨ ਨਾਨਾ ਜੀ ਕੁਛ ਠੀਕ ਨੇ, ਮਤਲਬ ਚੈਸਟ ਪੇਨ ਉਹਨਾਂ ਦਾ ਘੱਟ ਗਿਆ ਥੋੜ੍ਹਾ ਬਹੁਤ। ਮੈਡੀਸਿਨਸ ਡਾਕਟਰ ਨੇ ਸ਼ੁਰੂ ਕਰਤੀਆਂ ਡਿਫਰੈਂਟ ਟਾਈਪ ਦੀਆਂ। ਸੋ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ। ਸੋ ਸਭ ਤੋਂ ਪਹਿਲਾਂ ਲਵ you ਆ, ਬਹੁਤ ਸਾਰਾ thank you ਜਿਨ੍ਹਾਂ ਨੇ ਮੈਨੂੰ ਇੰਸਟਾਗ੍ਰਾਮ ਤੇ ਪੁੱਛਿਆ। YouTube ਤੇ ਤਾਂ ਹਜੇ ਕਿਸੇ ਨੂੰ ਪਤਾ ਨਹੀਂ, ਸੋ ਵਲੌਗ ਹੋਊਗਾ ਫਿਰ ਹੀ ਪਤਾ ਲੱਗੂਗਾ। ਸੋ ਹਸਪੀਟਲ 'ਚ ਮੈਂ ਜ਼ਿਆਦਾ ਵਲੌਗ ਇਸ ਕਰਕੇ ਸ਼ੂਟ ਨਹੀਂ ਕੀਤਾ, ਸੋ ਚੰਗਾ ਨਹੀਂ ਲੱਗਦਾ, ਇੰਨੇ ਕੁ ਆਪਾਂ ਨੂੰ ਮੈਨਰਸ ਹੈਗੇ ਆ। ਸੋ ਮੈਂ ਸੋਚਿਆ ਕਿ ਠੀਕ ਆ, ਦੱਸਣਾ ਜ਼ਰੂਰੀ ਆ, ਤਾਂ ਆਪਾਂ ਜ਼ਰੂਰੀ ਨਹੀਂ ਕਿ ਹਸਪੀਟਲ 'ਚ ਆਪਾਂ ਸਾਰਾ ਕੁਝ ਦਿਖਾ ਕੇ ਫਿਰ ਦੱਸੀਏ। ਸੋ ਆਪਾਂ ਤੁਹਾਨੂੰ ਰੂਮ 'ਚ ਬੈਠ ਕੇ ਫ੍ਰੀ ਟਾਈਮ 'ਚ ਹੁਣ ਆਪਾਂ ਦੱਸਦਾ। ਸੋ ਕਿਤੇ ਕੱਲ੍ਹ ਨੂੰ ਲੋਕ ਕਹਿਣ ਕਿ ਨਾਨਾ ਦਾ ਯਾਰ ਬਿਮਾਰ ਪਿਆ ਸੀ, ਇਹਨੂੰ ਵਲੌਗ ਬਣਾਉਣ ਦੀ ਪਈ ਸੀ, ਇੱਦਾਂ ਦਾ ਕੋਈ ਸੀਨ ਨਹੀਂ, ਕਿਉਂਕਿ ਤੁਹਾਨੂੰ ਪਤਾ ਮੈਂ YouTube 'ਤੇ ਜਿਹੜੀ ਆ ਉਹ ਪੈਸੇ ਲਈ ਨਹੀਂ ਚਲਾਉਂਦਾ, ਇਹ ਆਪਣਾ ਸ਼ੌਂਕ ਆ, ਕਦੇ ਕਦੇ ਮੈਂ ਆਨੰਦ ਲੈਣ ਨੂੰ, ਹੈ ਨਾ। ਅਤੇ ਵਾਲਾਂ ਦੀ ਮੈਂ ਸਮੂਥਨਿੰਗ ਕਰਾਈ ਸੀਗੀ, ਸੋ ਇਹ ਦੋ ਚਾਰ ਦਿਨ 'ਚ ਸੈੱਟ ਹੋਣਗੇ। ਹੁਣ ਇਹ ਜ਼ਿਆਦਾ ਹੀ ਫਲਾਈ ਕਰ ਰਹੇ ਨੇ। ਅਤੇ ਚਲੋ ਠੀਕ ਆ ਦੋਸਤੋ, ਮੈਂ ਹੁਣ ਚੱਲਿਆ ਕਿਉਂਕਿ ਮਾਮਾ ਜੀ ਉੱਥੇ ਨੇ ਨਾਨਾ ਜੀ ਕੋਲੇ, ਸੋ ਉਹਨਾਂ ਨੇ ਵੀ ਰੈਸਟ ਕਰਨੀ ਹੋਊਗੀ। ਸੋ ਆਪਾਂ ਜਾ ਕੇ ਸੰਭਾਲਦੇ ਹਾਂ ਨਾਨਾ ਜੀ ਨੂੰ ਅਤੇ ਮਾਮਾ ਜੀ ਨੂੰ ਭੇਜਾਂਗੇ ਰੂਮ 'ਚ, ਫਿਰ ਉਹ ਆ ਕੇ ਕੱਪੜੇ ਵਗੈਰਾ, ਕਿਉਂਕਿ ਕੱਪੜੇ ਅਸੀਂ ਲੈ ਕੇ ਆਏ ਸੀ ਸਿਰਫ ਇੱਕ ਜਾਂ ਦੋ ਦਿਨ ਦੇ, ਸਾਨੂੰ ਨਹੀਂ ਪਤਾ ਸੀ ਕਿ ਚਾਰ ਤੋਂ ਪੰਜ ਦਿਨ ਲੱਗਣੇ ਆ। ਸੋ ਆ ਕੇ ਉਹ ਧੋ ਲੈਣਗੇ, ਨਾਲੇ ਫਰੈਸ਼ ਹੋ ਜਾਣਗੇ। ਅਤੇ ਚਲੋ ਠੀਕ ਆ, ਤੁਹਾਨੂੰ ਮਿਲਦੇ ਹਾਂ ਹੁਣ ਹਸਪੀਟਲ ਜਾ ਕੇ, ਨਾਨਾ ਜੀ ਨਾਲ ਤੁਹਾਨੂੰ ਮਿਲਾਉਂਦੇ ਹਾਂ ਬ੍ਰੇਕ ਤੋਂ ਬਾਅਦ।